ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਉਹਨੂੰ ਰਿਕਵੈਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜਿਹੜੇ ਮੇਰੇ ਵੀਰ ਕੋਈ ਪਸ਼ੂ ਜਾਂ ਕਿਸੇ ਵੀ ਕੋਈ ਸੰਦ ਦੀ ਐਡ ਲਵਾਉਣੀ ਆ ਤਾਂ ਮੇਰਾ ਮੋਬਾਈਲ ਨੰਬਰ ਹੈਗਾ ਬਾਈ ਜੀ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ। ਮੈਨੂੰ ਘਰੇ ਵੀ ਸੱਦ ਸਕਦੇ ਹੋ ਐਡ ਬਣਾਉਣ ਲਈ, ਤੁਸੀਂ ਕੁਛ ਮਤਲਬ ਬਈ ਫੋਟੋਆਂ ਵੀ ਭੇਜ ਸਕਦੇ ਹੋ। ਪਹਿਲਾ ਟਰੈਕਟਰ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ, ਬਾਈ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਮਾਡਲ ਹੈਗਾ ਟਰੈਕਟਰ ਦਾ ਦੋ ਹਜ਼ਾਰ ਉੱਨੀ ਮਾਡਲ ਆ ਬਾਈ ਜੀ ਟਰੈਕਟਰ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਆ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਰੰਗ ਪੇਂਟ ਪੱਖੋਂ ਵਧੀਆ ਪਿਆ, ਰਿਵਰਸ ਪੀਟੀਓ ਆ। ਤੇ ਟਾਇਰ ਇਹਦੇ ਪਏ ਆ ਬਾਈ ਜੀ ਨਾਲ ਦੇ ਟਰੈਕਟਰ ਦੇ ਟਾਇਰ ਨੇ ਬਾਈ ਜੀ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਰਿਵਰਸ ਪੀਟੀਓ ਆ। ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਬਾਈ ਜੀ, ਆਪਣੀ ਕੋਈ ਗਾਰੰਟੀ ਨਹੀਂ ਕਿਸੇ ਵੀ ਸੰਦ ਦੀ, ਆਪਾਂ ਫੇਰ ਤੁਹਾਨੂੰ ਕਹਿੰਦੇ ਹਾਂ, ਬਾਰ-ਬਾਰ ਕਹਿੰਦੇ ਹੁੰਦੇ ਆ। ਤੇ ਰੇਟ ਵੀ ਵੀਰ ਨੇ ਬਿਲਕੁਲ ਜਾਇਜ਼ ਰੱਖਿਆ। ਰੇਟ ਇਹਦਾ ਹੈਗਾ ਬਾਈ ਜੀ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਮਾਨਤਾਨ ਬਾਈ ਜੀ ਹੋ ਜਾਊਗਾ। ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਮਾਨਤਾਨ ਬਾਈ ਜੀ ਫੋਲੋ ਕਰ ਦੇਣਗੇ ਵੀਰੋ ਨੇ। ਅਗਲਾ ਸੰਦ ਹੈਗਾ ਬਾਈ ਜੀ ਟਰਾਲਾ, ਆਪਣੇ ਕੋਲੇ ਸੇਲ ਲਈ ਆ। ਚੁਰਾਨਵੇਂ ਇੱਕ ਸੌ ਚੁਹੱਤਰ ਚੌਂਹਠ ਜ਼ੀਰੋ ਜ਼ੀਰੋ ਪੰਜ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਟਰਾਲੇ ਬਾਰੇ। ਟਰਾਲਾ ਹੈਗਾ ਵੀਰ ਦਾ ਚੌਦਾਂ ਸੱਤ ਦਾ ਟਰਾਲਾ ਹੈਗਾ ਬਾਈ ਜੀ, ਰੇਲ ਦਾ ਹਿੱਸਾ ਲੱਗਿਆ ਹੋਇਆ ਵਾ। ਚੌਦਾਂ ਸੱਤ ਦਾ ਟਰਾਲਾ ਹੈਗਾ, ਰੇਲ ਦਾ ਹਿੱਸਾ ਹੈਗਾ, ਰੰਗ ਪੇਂਟ ਪੂਰਾ ਵਧੀਆ ਹੋਇਆ ਵਾ ਟਰਾਲੇ ਨੂੰ, ਮੱਸੀ ਵਾਲੀ ਹੁੱਕ ਆ ਗਈ। ਸਾਰਾ ਟਰਾਲਾ ਫਰਸ਼ ਵਗੈਰਾ ਵਾੜ ਵਗੈਰਾ ਬਿਲਕੁਲ ਵੇਦ ਆ ਗਿਆ, ਵਿੱਚੋਂ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਵਧੀਆ ਤੇ ਸਾਫ ਸੁਥਰਾ ਟਰਾਲਾ ਪਿਆ ਬਾਈ ਜੀ। ਪੈਂਹਠ ਤੋਂ ਸੱਤਰ ਪੈਸੇ ਟਾਇਰ ਪਿਆ ਬਾਈ ਜੀ, ਪੈਂਹਠ ਤੋਂ ਸੱਤਰ ਪੈਸੇ ਟਾਇਰ ਆ, ਚੌਵੀ ਕੁਆਂਟਲ ਵਜਨ ਆ ਟਰਾਲੇ ਦਾ। ਤੇ ਰੇਟ ਇਹਦਾ ਹੈਗਾ ਬਾਈ ਜੀ ਬਿਲਕੁਲ ਜਾਇਜ਼, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਮੁੱਲ ਆ ਬਾਈ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਮੁੱਲ ਆ। ਪੱਤੀ ਪੱਤੀ ਵਾਲਾ ਬੈੱਡ ਆ ਬਾਈ ਜੀ ਨਾਲ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਮਹਿੰਦਰਾ ਚਾਰ ਸੌ ਪਝੱਤਰ ਤੇ ਰੇ ਮੋਬਾਈਲ ਨੰਬਰ ਹੈਗਾ ਵੀਰ ਦਾ ਅਠਾਨਵੇਂ ਇੱਕ ਸੌ ਤਰਤਾਲੀ ਚੌਂਤੀ ਅੱਠ ਸੌ ਚਾਲੀ, ਅਠਾਨਵੇਂ ਇੱਕ ਸੌ ਤਰਤਾਲੀ ਚੌਂਤੀ ਅੱਠ ਸੌ ਚਾਲੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ, ਇੱਕ ਵਾਰੀ ਫੇਰ ਦੱਸਤਾ ਆਪਾਂ ਤੁਹਾਨੂੰ। ਤੇ ਮਾਡਲ ਹੈਗਾ ਟਰੈਕਟਰ ਦਾ ਉੱਨੀ ਸੌ ਸਤਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ, ਉੱਨੀ ਸੌ ਸਤਾਨਵੇਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਸਾਰਾ ਟਰੈਕਟਰ ਬਿਲਕੁਲ ਓਕੇ ਤੇ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਆਇਓ ਬਾਈ ਜੀ ਟਰੈਕਟਰ ਆਪਣਾ, ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਬਾਈ ਜੀ। ਇਹ ਟਰੈਕਟਰ ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ, ਪਹਿਲੇ ਨਾਮ ਦਾ ਟਰੈਕਟਰ ਆ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਹਨਾ, ਚਾਰੋਂ ਟਾਇਰ ਹੀ ਕੰਪਨੀ ਦੇ ਟਾਇਰ ਪਾਇਆ ਵੀਰ ਨੇ, ਪੈਂਹਠ ਤੋਂ ਸੱਤਰ ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, ਪੈਂਹਠ ਤੋਂ ਸੱਤਰ ਪੈਸੇ ਟਰੈਕਟਰ ਦੇ ਟਾਇਰ ਆ, ਕੰਪਨੀ ਦੇ ਚਾਰੋਂ ਟਾਇਰ ਆ ਬਾਈ ਜੀ। ਰੰਗ ਪੇਂਟ ਪੱਖੋਂ ਬਿਲਕੁਲ ਸਾਫ਼ ਕੰਡੀਸ਼ਨ ਆ। ਰੇਟ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਤੁਹਾਡੇ ਨਾਲ ਗੱਲਬਾਤ, ਫੋਨ ਤੇ ਵੀਰ ਹੁਣੇ ਰੇਟ ਤੁਹਾਨੂੰ ਦੱਸ ਦੇਣਗੇ।
ਕੰਟੈਕਟ ਨੰਬਰ ਆਪਾਂ ਤੁਹਾਨੂੰ ਦੱਸਿਆ, ਉਸ 'ਤੇ ਕੰਟੈਕਟ ਕਰਕੇ ਤੁਸੀਂ ਵੀਰ ਦੇ ਰੇਟ ਬਾਰੇ, ਟਰੈਕਟਰ ਦੇ ਰੇਟ ਬਾਰੇ ਪਤਾ ਕਰ ਸਕਦੇ ਹੋ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਅਗਲਾ ਟਰੈਕਟਰ ਆਪਣੇ ਕੋਲੇ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਇਲ ਨੰਬਰ ਆ ਅਤੇ ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ ਓਕੇ ਆ, ਬਾਹੀ 'ਤੇ ਚੱਲਿਆ ਹੋਇਆ ਵਾ। ਰਿਵਰਸ ਪੀਟੀਓ ਨਹੀਂ ਬਾਈ, ਰਿਵਰਸ ਪੀਟੀਓ ਨਹੀਂ ਹੈਗਾ। ਅਤੇ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਪਾਏ ਹੋਏ ਆ ਵੀਰ ਨੇ, ਬਿਲਕੁਲ ਨਵੇਂ ਟਾਇਰ ਆ। ਇੰਜਨ ਵਗੈਰਾ ਬਿਲਕੁਲ ਓਕੇ ਆ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਅਤੇ ਰੇਟ ਇਹਦਾ ਹੈਗਾ ਬਾਈ ਜੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ ਟਰੈਕਟਰ ਦੀ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਡਬਲ ਕਲੱਚ ਟਰੈਕਟਰ ਆ। ਇੱਦਾਂ ਦੇ ਵੀਡੀਓ ਬਾਈ ਜੀ ਆਪਾਂ ਲੈ ਕੇ ਆਉਂਦੇ ਨੇ। ਜੇ ਚੰਗੀ ਲੱਗਦੀ ਤਾਂ ਸ਼ੇਅਰ ਤੇ ਲਾਈਕ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।